ਬਾਜਾਂ ਵਾਲਾ ਨਹੀਂ ਕਿਸੇ ਨੇ ਬਣ ਜਾਣਾ। ਕੌਣ ਬਣੇਗਾ ਕਲਗੀਆਂ ਵਾਲਾ? ਕੌਣ ਵਾਰੇਗਾ ਚਾਰ ਪੁੱਤਰ? ਕੌਣ ਵਾਰੇਗਾ ਮਾਂ? ਕੌਣ ਵਾਰੇਗਾ ਪਿਤਾ? ਕੌਣ ਵਾਰੇਗਾ ਆਪਣਾ ਪੰਥ ਖਾਲਸਾ? ਜਾਨ ਤੋਂ ਵੱਧ ਮਹਾਰਾਜ ਆਪਣੇ ਪੰਥ ਖਾਲਸੇ ਦੇ ਨਾਲ ਪਿਆਰ ਕਰਦੇ ਸੀ। ਪਟਨਾ ਸਾਹਿਬ ਛੱਡਿਆ, ਪਟਨਾ ਸਾਹਿਬ ਨਹੀਂ ਗਏ। ਅਨੰਦਪੁਰ ਸਾਹਿਬ ਦੀ ਧਰਤੀ ਛੱਡੀ, ਮੁੜ ਕੇ ਅਨੰਦਪੁਰ ਨਹੀਂ ਗਏ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਵਰਗਾ ਕੌਣ ਹੋਣਾ? ਪੁੱਤਰਾਂ ਦਾ ਦਾਨੀ ਕੌਣ ਹੋਣਾ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਾਣ ਮਿਲਿਆ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ। ਮਾਤਾ ਵੀ ਸ਼ਹੀਦ, ਪਿਤਾ ਵੀ ਸ਼ਹੀਦ, ਬੱਚੇ ਵੀ ਸ਼ਹੀਦ, ਸਾਰਾ ਪਰਿਵਾਰ ਸ਼ਹੀਦ। ਪੰਥ ਖਾਲਸਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਜਿਹੜੇ ਜਾਨਾਂ ਤੋਂ ਵੱਧ ਖਾਲਸਾ ਮੇਰੀ ਜਾਨ ਕੀ ਜਾਨ। ਦੱਸੋ, ਹੋਰ ਤੁਹਾਨੂੰ ਕੀ ਦੇਣਾ ਮਹਾਰਾਜ ਨੇ? ਮਹਾਰਾਜ ਕਹਿੰਦੇ, ਮੇਰੀ ਜਾਨ ਤੋਂ ਵੱਧ ਮੇਰਾ ਖਾਲਸਾ ਵਾ।